ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਸੁਖਬੀਰ ਬਾਦਲ ਹੜ੍ਹ ਤੋਂ ਪੀੜਤ ਲੋਕਾਂ ਦੀ ਕਰਨ ਗਏ ਹੈ ਮਦਦ ਤੇ ਉੱਥੇ ਜਾ ਕੇ ਫਸ ਗਏ ਹੈ ਵੱਡੀ ਮੁਸੀਬਤ ਦੇ ਵਿੱਚ। ਲੋਕਾਂ ਨੇ ਸੁਖਬੀਰ ਬਾਦਲ ਦਾ ਕਰ ਦਿੱਤਾ ਬੁਰਾ ਹਾਲ। ਵੀਰੋ, ਕੀ ਕੁਝ ਵਾਪਰੀ ਸੁਖਬੀਰ ਬਾਦਲ ਨਾਲ, ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਰਾਹੀਂ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ, ਇਸ ਦੇ ਬਾਰੇ ਜਾਣਦੇ ਹਾਂ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੱਲ ਮੈਂ ਇੱਕ ਵੀਡੀਓ ਪਾਈ ਸੀ, Punjab ਦੇ ਅੰਦਰ ਬਿਲਕੁਲ ਉਹੀ ਸੱਚ ਹੋ ਚੁੱਕਿਆ, ਜਿਹੜੀ ਕਿ ਕੱਲ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ Punjab ਦੇ ਲੋਕ ਕੁੱਟਣਗੇ। ਪਰ ਦਰਅਸਲ ਦੇ ਵਿੱਚ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਵੀਡੀਓ ਦਿਖਾਉਣ ਜਾ ਰਿਹਾ, ਹੜ੍ਹ ਪੀੜਤਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਰੇਲ ਬਣਾਈ ਹੈ ਔਰ ਸੁਖਬੀਰ ਸਿੰਘ ਬਾਦਲ ਉੱਥੇ 2 ਲੱਖ ਰੁਪਈਆ ਦਿੰਦੇ ਨੇ। ਉਸ ਤੋਂ ਬਾਅਦ ਸਾਡੇ ਕੁਝ Punjab ਦੇ ਨੌਜਵਾਨ, ਜਿਹੜਾ ਕਿ ਸਿੱਖ ਭਾਈਚਾਰਾ, ਉਹਨਾਂ ਨੇ ਕੀ ਕਿਹਾ? ਕਹਿੰਦੇ ਜੀ ਸਾਨੂੰ ਚੋਰੀ ਦੇ ਪੈਸੇ ਨਹੀਂ ਚਾਹੀਦੇ। ਤਾਂ ਮੈਂ ਅਕਸਰ ਲਗਾਤਾਰ Punjab ਦੇ ਲੋਕਾਂ ਦੇ ਨਾਲ ਇਹ ਖਬਰ ਸਾਂਝੀ ਕਰਦਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਇਹ ਪਰਿਵਾਰ ਉਹ ਪਰਿਵਾਰ ਹੈ ਕਿ ਪੂਰੇ Punjab ਦੇ ਅੰਦਰ ਵੱਡੇ ਪੱਧਰ ਦੇ ਉੱਤੇ ਲੁੱਟ ਮਚਾਈ ਹੈ। ਇਕੱਲਾ ਮੈਂ ਨਹੀਂ ਕਹਿੰਦਾ ਸੀ। ਅੱਜ ਦੀ ਵੀਡੀਓ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਕੀ ਹਾਲ ਹੋਇਆ, ਉਹ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਦੇ ਜ਼ਰੀਏ ਦਿਖਾਉਣ ਜਾ ਰਿਹਾ, ਕਿਉਂਕਿ Punjab ਦੇ ਲੋਕਾਂ ਨੂੰ, ਹੜ੍ਹ ਪੀੜਤਾਂ ਨੂੰ 2 ਲੱਖ ਰੁਪਈਆ ਦੇ ਕੇ ਆਉਂਦੇ ਨੇ। ਤਾਂ ਦੂਜੇ ਪਾਸੇ ਦੇਖੋ, ਸਾਡੇ Punjab ਦੇ ਹੀ ਅੰਦਰ ਬਹੁਤ ਸਾਰੇ ਕਲਾਕਾਰ, ਜਿਵੇਂ ਕਿ ਬਹੁਤ ਸਾਰੇ ਪੰਜਾਬੀ ਸਿੰਗਰ ਨੇ, ਮਨਕੀਰਤ ਔਲਖ ਨੇ 5 ਕਰੋੜ ਰੁਪਈਆ ਦੇ ਦਿੱਤਾ ਔਰ ਦੂਜੇ ਪਾਸੇ ਗੁਲਾਬ ਸਿੰਘ ਸਿੱਧੂ ਹੈ, ਉਹਨਾਂ ਨੇ ਵੀ ਬਹੁਤ ਵੱਡਾ ਦਾਨ ਕਰ ਦਿੱਤਾ ਹੈ। ਔਰ ਸੁਖਬੀਰ ਸਿੰਘ ਬਾਦਲ ਕੀ ਕਰਦੇ ਨੇ? 2 ਲੱਖ ਰੁਪਈਆ ਲੈ ਕੇ ਜਾਂਦੇ ਨੇ। ਉਹ ਕਹਿੰਦੇ ਆ ਜੀ ਹੜ੍ਹ ਪੀੜਤਾਂ ਨੂੰ ਆ 2 ਲੱਖ ਰੁਪਈਆ ਦੇ ਰਿਹਾ। ਪਰ Punjab ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਸੀ। ਇਹ ਸੁਖਬੀਰ ਸਿੰਘ ਬਾਦਲ ਦੇ ਨਾਲ ਜੋ ਅੱਜ ਹੋਇਆ, ਉਹ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਅਕਸਰ Punjab ਦੇ ਵਿੱਚ ਇੱਕ ਖਬਰ ਵਾਇਰਲ ਹੁੰਦੀ ਹੈ, ਜਿਹੜੀ ਕਿ ਕੱਲ ਆਪਣੇ ਚੈਨਲ ਤੇ ਵੀ ਪਾਈ ਗਈ ਸੀ। ਇਹਨਾਂ ਦੇ ਕੋਲੋਂ 1.25 ਮਣ ਸੋਨਾ, ਯਾਨੀ 1.25 ਮਣ ਸੋਨੇ ਦਾ ਬਹੁਤ ਵੱਡਾ ਜ਼ਿਕਰ ਹੋਇਆ। Punjab ਦੀ ਵਿਜੀਲੈਂਸ ਬਿਊਰੋ, Punjab ਦੀ ਸਰਕਾਰ, Punjab ਦੇ ਲੋਕ, ਇਹਨਾਂ ਤੋਂ ਬਹੁਤ ਵੱਡੇ ਓਹਲੇ ਦੇ ਵਿੱਚ ਇਹ ਸਾਰਾ ਮਾਮਲਾ ਚੱਲ ਰਿਹਾ ਸੀ। ਪਰ ਅਕਸਰ ਤੁਹਾਨੂੰ ਵੀ ਪਤਾ ਹੈ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ। ਤਾਂ ਹੁਣ ਇਹ ਜਿਹੜੇ ਸੁਖਬੀਰ ਸਿੰਘ ਬਾਦਲ ਵਰਗੇ ਤੇ ਮਜੀਠੀਆ ਵਰਗੇ ਲੋਕ ਨੇ, ਇਹਨਾਂ ਨੇ Punjab ਨੂੰ ਲੁੱਟ ਕੇ ਆਪਣੇ ਘਰ ਦੇ ਅੰਦਰ ਇੱਕ ਬਹੁਤ ਵੱਡਾ ਖਜ਼ਾਨਾ ਦੱਬਿਆ ਸੀ ਔਰ ਸਾਡੇ Punjab ਦੇ ਲੋਕਾਂ ਦੇ ਨਾਲ ਸਿਰਫ 2 ਲੱਖ ਰੁਪਈਆ ਲੈ ਕੇ ਪਹੁੰਚਦੇ ਨੇ ਤੇ ਮਜ਼ਾਕ ਕਰ ਦਿੰਦੇ ਨੇ ਸੁਖਬੀਰ ਸਿੰਘ ਬਾਦਲ। ਤਾਂ ਅੱਗੋਂ Punjab ਦੇ ਲੋਕ ਸੁਖਬੀਰ ਸਿੰਘ ਬਾਦਲ ਨੂੰ ਕੀ ਕਹਿੰਦੇ ਨੇ, ਆ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਗਲੀ ਅਪਡੇਟ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਪੈਸੇ ਹੇਠਾਂ ਜਾ ਕੇ ਵੀ ਦੇ ਸਕਦੇ ਸੰਗਤ, ਇਹਨਾਂ ਫੌਜੀ ਵੀਰਾਂ ਨੂੰ ਵੀ ਮਿਲ ਲੈਂਦੇ। ਉਹ ਜਿਹੜੇ ਆਪਣੇ ਬਾਰਡਰ ਤੇ ਰਾਖੀ ਕਰਦੇ, ਉੱਥੇ ਵੀ ਮਰਦੇ ਆ, ਉਰੇ ਵੀ ਮਰਦੇ ਆ।
ਸਾਡੀ ਸਿੱਖ ਸੰਗਤ ਦਾ ਪੈਸਾ ਹੈ, ਤੁਹਾਡਾ ਗੁਰੂ ਗ੍ਰੰਥ ਸਾਹਿਬ ਨਹੀਂ ਬਖਸ਼ਿਆ ਲੋਕਾਂ ਨੇ, ਤੁਸੀਂ ਫੇਰ ਇਹਨਾਂ ਸਰਕਾਰਾਂ ਦੇ ਤਲਵੇ ਚੱਟਦੇ ਫਿਰਦੇ ਆ।
ਆਹ 2 ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ।
ਡੀਜ਼ਲ 1500 ਲੀਟਰ।
ਤੁਸੀਂ ਐ ਕਰੋ, ਹੋ ਜੂਗਾ, 1000 ਆ ਗਿਆ ਹੋਰ ਆ ਇੱਕ ਮਿੰਟ, ਇੱਕ ਮਿੰਟ।
ਉਹਦੀ ਗੱਲ ਮੇਰੀ
ਹਜ਼ਾਰ ਆ ਗਿਆ, ਉਹ ਚਾਹੀਦਾ ਕਿੰਨਾ?
1500 ਸਾਨੂੰ ਜਦੋਂ ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ 1500 ਕਰ ਦਿਓ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
1500 ਸਾਨੂੰ ਦੇ ਦਿਓ ਜੀ।
ਐ ਕਰ, 2000 ਹੋਰ ਆ ਜਾਊਗਾ।
1000 ਆ ਗਿਆ, ਹਾਂਜੀ। ਠੀਕ ਹੈ। ਹਾਲਾਤ ਦੇਖੋ ਆਪਣੇ ਪੰਜਾਬੀਆਂ ਦੇ, ਇਹ ਤਲਵੇ ਚੱਟ ਲਏ ਲੋਕਾਂ ਨੇ ਆ ਕੇ, 5 ਮਿੰਟ ਵੀ ਨਹੀਂ ਖੜਿਆ ਕਰਕੇ।
2 ਲੱਖ ਰੁਪਇਆ ਦੇ ਕੇ 1000 ਲੀਟਰ ਤੇਲ।
ਵੀਰੇ, ਸਾਨੂੰ ਲੋੜ ਨਹੀਂ ਚੋਰੀ ਦੇ ਪੈਸੇ ਦੀ, ਲੋੜ ਨਹੀਂ ਇਹ ਗੋਲਕਾਂ ਦੇ ਪੈਸੇ ਦੀ ਲੋੜ ਨਹੀਂ, ਸਾਨੂੰ ਸਿੱਖ ਸੰਗਤ ਦਾ ਪੈਸਾ।
ਤਾਂ ਸੁਣ ਲਿਆ Punjab ਵਾਲੇ, ਸਾਡੇ ਸਿੱਖ ਸਮਾਜ ਦੇ ਲੋਕ ਕੀ ਕਹਿ ਰਹੇ ਨੇ, ਹੜ੍ਹ ਪੀੜਤ ਲੋਕ ਕੀ ਕਹਿ ਰਹੇ ਨੇ? ਉਹ ਕਹਿੰਦੇ ਨੇ ਜੀ ਚੋਰੀ ਦਾ ਪੈਸਾ, ਗੋਲਕਾਂ ਦੀ ਚੋਰੀ ਦਾ ਪੈਸਾ। ਤਾਂ ਦੇਖੋ ਗੁਰਦੁਆਰਿਆਂ ਦੇ ਵਿੱਚੋਂ ਗੋਲਕਾਂ ਭੰਨ ਭੰਨ ਕੇ ਇਹਨਾਂ ਲੋਕਾਂ ਨੇ ਕਿੰਨਾ ਪੈਸਾ ਲੁੱਟਿਆ ਔਰ Punjab ਦੇ ਲੋਕਾਂ ਨੂੰ 25 ਸਾਲ ਤੱਕ ਸਿੱਧੇ ਤੌਰ ਦੇ ਉੱਤੇ ਕਹਿੰਦੇ ਲੁੱਟ ਮਚਾਈ ਹੈ। ਤਾਂ ਦੂਜੇ ਪਾਸੇ ਇਹਨਾਂ ਦਾ ਬਿਕਰਮ ਸਿੰਘ ਮਜੀਠੀਆ, ਜਿਹੜਾ ਕਿ ਅਕਸਰ Punjab ਦੀ ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ, ਔਰ ਹੁਣ ਸੁਖਬੀਰ ਸਿੰਘ ਬਾਦਲ ਦੇ ਨਾਲ Punjab ਦੇ ਲੋਕਾਂ ਨੇ ਯਾਨੀ ਉਹਦੇ ਗਲਮੇ ਤੱਕ ਆ ਗਏ ਸੀ। ਤਾਂ ਇਹ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਅੱਜ ਚੰਗੀ ਕੁੱਟਮਾਰ ਹੋਣੀ ਹੈ, ਚੰਗੀ ਝਾੜ ਝੱਪ ਹੋਣੀ ਹੈ, ਕਿਉਂਕਿ Punjab ਦੇ ਲੋਕਾਂ ਦੇ ਨਾਲ ਇਹਨਾਂ ਨੇ ਮਜ਼ਾਕ ਕਰ ਦਿੱਤਾ। ਇੱਕ ਪਾਸੇ ਬਹੁਤ ਸਾਰੇ ਕਲਾਕਾਰ ਨੇ ਜਿਹੜੇ 5-5, 10-10 ਕਰੋੜ ਰੁਪਈਆ ਵੰਡ ਰਹੇ ਨੇ ਹੜ੍ਹ ਪੀੜਤਾਂ ਨੂੰ, ਜਿਨ੍ਹਾਂ ਨੂੰ ਜ਼ਰੂਰਤ ਹੈ ਰੀਅਲ ਦੇ ਵਿੱਚ, ਸੱਚਮੁੱਚ ਦੇ ਵਿੱਚ। ਪਰ ਸੁਖਬੀਰ ਸਿੰਘ ਬਾਦਲ ਕੀ ਕਰ ਰਹੇ ਨੇ? ਸਿਰਫ ਇੱਕ ਮਜ਼ਾਕ ਚਲਾ ਰਹੇ ਨੇ, ਉਹ ਵੀ 2 ਲੱਖ ਰੁਪਈਆ ਚੋਰੀਆਂ ਚਕਾਰੀਆਂ ਦੇ ਵਿੱਚੋਂ ਲਿਆ ਕੇ ਸੰਗਤਾਂ ਨੂੰ ਦੇ ਰਹੇ ਸੀ। ਕਹਿੰਦੇ ਆ ਲਓ 2 ਲੱਖ ਰੁਪਈਆ ਤੇ 1500 ਲੀਟਰ ਡੀਜ਼ਲ ਭੇਜ ਦਿੰਨਾ। ਤਾਂ ਤੁਸੀਂ ਇਹ ਵੇਖੋ ਵੀ Punjab ਦੇ ਲੋਕ ਕਿੰਨੇ ਪੀੜਤ ਨੇ, ਅੱਧੇ Punjab ਦੇ ਕਰੀਬ ਡੁੱਬ ਚੁੱਕੇ ਤੇ ਇਹਨਾਂ ਬਾਦਲਾਂ ਕੋਲ ਕਿੰਨਾ ਯਾਨੀ ਪੈਸਾ Punjab ਦਾ ਇਕੱਠਾ ਕੀਤਾ। 3500 ਕਿੱਲਾ, ਅਕਸਰ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦਾ ਹੁੰਦਾ, 3500 ਕਿੱਲਾ ਜ਼ਮੀਨ ਦਾ ਇਹਨਾਂ ਹੀ ਬਾਦਲਾਂ ਦੇ ਕੋਲ ਹੈ। ਪਰ ਜਿਹੜਾ ਇਹ Punjab ਨੂੰ 25 ਸਾਲਾਂ ਤੱਕ ਲੁੱਟਿਆ, ਸਿਰਫ 2 ਲੱਖ ਰੁਪਈਏ ਦੇ ਬਦਲੇ ਆਪਣਾ ਕਰਜ਼ਾ ਉਤਾਰ ਰਹੇ ਆ। ਕਹਿੰਦੇ ਜੀ ਅਸੀਂ 2 ਲੱਖ ਰੁਪਈਆ ਦੇ ਕੇ ਜਾ ਰਹੇ ਹਾਂ, ਇਹਦੇ ਨਾਲ ਹੜ੍ਹ ਪੀੜਤਾਂ ਦੀ ਮਦਦ ਹੋ ਗਈ ਹੈ। ਪਰ ਇੱਥੇ ਤਾਂ ਗਰੀਬ ਤੋਂ ਗਰੀਬ ਬੰਦਾ ਵੀ ਮਦਦ ਕਰ ਰਿਹਾ ਹੜ੍ਹ ਪੀੜਤਾਂ ਦੀ। ਤਾਂ ਹੁਣ ਤੁਸੀਂ ਇਹ ਵੇਖੋ, ਬਹੁਤ ਵੱਡੀ ਪਾਰਟੀ ਦੇ ਨੇਤਾ ਕਹਾਉਣ ਵਾਲੇ ਸੁਖਬੀਰ ਸਿੰਘ ਬਾਦਲ ਅੱਜ ਲੋਕਾਂ ਦੇ ਚਪੇਟ ਵਿੱਚ ਆ ਗਏ ਨੇ, ਕਿਉਂਕਿ ਲੋਕ ਗਲਮੇ ਤੱਕ ਪਹੁੰਚ ਗਏ ਸੀ। ਐਂ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਕੁੱਟਮਾਰ ਹੋਣੀ ਤੈਅ ਹੈ, ਕਿਉਂਕਿ ਇਹਨਾਂ ਬਾਦਲਾਂ ਨੇ ਸਾਡੇ ਹੀ Punjab ਨੂੰ ਇੰਨਾ ਕਹਾ ਦਿੱਤਾ ਕਿ Punjab ਦੀ ਹਰ ਮਾਂ, ਹਰ ਭੈਣ, ਹਰ ਬਜ਼ੁਰਗ ਬੱਚਾ ਇਹਨਾਂ ਬਾਦਲਾਂ ਤੋਂ ਦੁਖੀ ਹੈ। ਜਿਹੜੇ ਲੋਕਾਂ ਨੇ 25 ਸਾਲ ਤੱਕ ਤੁਹਾਡਾ ਖੂਨ ਪੀਤਾ, ਅੱਜ ਉਹ ਲੋਕ Punjab ਦੇ ਲੋਕਾਂ ਨਾਲ, ਹੜ੍ਹ ਪੀੜਤਾਂ ਦੇ ਨਾਲ ਮਜ਼ਾਕ ਕਰ ਰਹੇ ਨੇ। ਦੇਖੋ ਜਿਹੜੇ ਹੁਣ ਕਲਾਕਾਰ ਨੇ ਪੰਜਾਬੀ ਜਾਂ ਬਾਹਰਲੇ ਪਾਸੇ, ਹੁਣ ਤੁਸੀਂ ਲਾ ਲਓ ਵੀ ਬੰਬੇ ਤੋਂ, ਬਾਲੀਵੁੱਡ ਦੇ ਵਿੱਚੋਂ, ਉਹਨਾਂ ਨੂੰ ਤਾਂ ਕਿਸੇ ਨੇ ਵੋਟਾਂ ਨਹੀਂ ਪਾਈਆਂ, ਉਹ ਲੋਕ ਕਿਉਂ ਇੰਨੇ ਵੱਡੇ ਪੱਧਰ ਤੇ ਪੈਸਾ ਝੋਕ ਰਹੇ ਨੇ? ਕੈਨੇਡਾ ਦੇ ਵਿੱਚ ਬੈਠੇ ਸਾਡੇ NRI, America ਦੇ ਵਿੱਚੋਂ, ਆਸਟ੍ਰੇਲੀਆ ਦੇ ਵਿੱਚੋਂ, ਬਹੁਤ ਸਾਰੇ ਦੇਸ਼ਾਂ ਦੇ ਵਿੱਚੋਂ ਉੱਥੇ ਬੈਠੇ ਵੀ ਮਦਦ ਕਰ ਰਹੇ ਨੇ। ਪਰ ਸੁਖਬੀਰ ਸਿੰਘ ਬਾਦਲ ਵਰਗਾ ਮਜ਼ਾਕ ਨਹੀਂ। 2 ਲੱਖ ਰੁਪਈਆ ਇੱਕ ਐਡੀ ਵੱਡੀ ਪਾਰਟੀ ਦੇ ਨੇਤਾ ਕਹਿੰਦੇ ਜੀ ਮੈਂ 2 ਲੱਖ ਰੁਪਈਆ ਦਿੱਤਾ ਤੇ 1500 ਲੀਟਰ ਡੀਜ਼ਲ ਦੇ ਦਿੱਤਾ, ਉਹ ਵੀ ਚੰਦਾ ਚੁੰਦਾ ਇਕੱਠਾ ਕਰਕੇ, ਯਾਨੀ ਕੋਈ ਬਾਣੀਏ ਬਕਾਲ ਹੁੰਦੇ ਜਾਂ ਕੋਈ ਹੋਰ ਸੇਠ ਲੋਕ ਹੁੰਦੇ ਨੇ, ਉਹਨਾਂ ਤੋਂ ਹੀ ਇਹ ਦਬਾ ਦਿੰਦੇ ਨੇ। ਆਪਣੀ ਜੇਬ ਦੇ ਵਿੱਚੋਂ 10 ਰੁਪਈਏ, 10 ਰੁਪਈਏ ਹੁੰਦੇ ਜਿਹੜੇ, ਉਹ ਵੀ ਨਹੀਂ ਕੱਢਦੇ। ਐਡੇ ਸੂਮ ਨੇਤਾ ਸੁਖਬੀਰ ਸਿੰਘ ਬਾਦਲ, ਆਪਣਾ ਰਾਜ ਭਾਗ ਦੇਖੋ ਕਿੱਡਾ ਬਣਾਇਆ। ਇਹ ਵੀ Punjab ਦੇ ਲੋਕਾਂ ਨੂੰ ਅਕਸਰ ਸੋਚ ਲੈਣਾ ਚਾਹੀਦਾ, ਜਿੱਥੇ ਵੀ ਮਿਲਣ Punjab ਦੇ ਅੰਦਰ ਇਹਨਾਂ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਨਾ ਵੜਨ ਦਿਓ, ਕਿਉਂਕਿ Punjab ਦਾ ਬੇੜਾ ਦਰਅਸਲ ਦੇ ਵਿੱਚ ਇਹਨਾਂ ਬਾਦਲਾਂ ਨੇ ਹੀ ਗਰਕ ਕੀਤਾ। ਤਾਂ ਠੀਕ ਆ Punjab ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਅਸੀਂ ਪਹਿਲੇ ਵੀ ਤੁਹਾਡੇ ਨਾਲ ਕਈ ਵੀਡੀਓ ਇਹੋ ਜਿਹੀਆਂ ਸ਼ੇਅਰ ਕੀਤੀਆਂ ਕਿ ਸੁਖਬੀਰ ਬਾਦਲ ਬੜੇ ਬਿਆਨ ਦੇ ਰਹੇ ਹੈ, ਸੀਐਮ ਭਗਵੰਤ ਮਾਨ ਦੇ ਬਾਰੇ ਗੱਲਾਂ ਕਰ ਰਹੇ ਹੈ ਕਿ ਜਨਾਬ ਹੜ੍ਹ ਆ ਗਿਆ, ਜ਼ਿੰਮੇਦਾਰ ਸੀਐਮ ਭਗਵੰਤ ਮਾਨ ਹੈ, ਭਗਵੰਤ ਮਾਨ ਨੇ ਕੀ ਕੀਤਾ, ਭਗਵੰਤ ਮਾਨ ਆਪਣੇ ਵਾਅਦੇ ਨਹੀਂ ਪੂਰੇ ਕੀਤੇ। ਮੁਖ਼ਤਲਿਫ ਜਗ੍ਹਾ ਤੇ ਜਾ ਰਹੇ ਸੀ ਤੇ ਹੜ੍ਹ ਦੇ ਵਿੱਚ, ਸੈਲਾਬ ਦੇ ਵਿੱਚ ਜਿਹੜੇ ਲੋਕ ਤਬਾਹ ਹਾਲ ਸੀ, ਉਹਨਾਂ ਦੀ ਮਦਦ ਨਹੀਂ ਸੀ ਕਰ ਰਹੇ, ਬਲਕਿ ਉਲਟਾ ਵੀਰੋ ਆਪਣੀ ਸਿਆਸਤ ਕਰ ਰਹੇ ਸੀ, ਇਲਜ਼ਾਮ ਲਾ ਰਹੇ ਸੀ ਤੇ ਆਪਣਾ ਬਹੁਤ ਵੱਡੀ ਸਾਜ਼ਿਸ਼ ਰਚ ਰਹੇ ਸੀ। ਤੇ ਅੱਜ ਵੀ ਇੰਜ ਹੋਇਆ ਵਾ ਕਿ ਸੁਖਬੀਰ ਬਾਦਲ ਇੱਕ ਜਗ੍ਹਾ ਤੇ ਹੜ੍ਹ ਤੋਂ ਪੀੜਤ ਲੋਕ ਜਿਹੜੇ ਪਹਿਲੀ ਮੁਸੀਬਤ ਦੇ ਵਿੱਚ ਹੈ, ਸਭ ਕੁਝ ਲੁੱਟ ਚੁੱਕਿਆ ਹੋਇਆ, ਬੜੀ ਤਕਲੀਫ ਦੇ ਵਿੱਚ ਹੈ, ਉਹਨਾਂ ਕੋਲ ਗਏ ਹੈ, ਉੱਥੇ ਜਾ ਕੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਐਡਾ ਲੁੱਟ ਲੁੱਟ ਕੇ ਆਵਾਮ ਨੂੰ ਖਾਧਾ ਹੋਇਆ ਤੇ 2 ਲੱਖ ਰੁਪਏ ਨਾਲ ਸਿਰਫ ਮਦਦ ਕਰ ਰਹੇ ਹੈ, ਜਿਹਨੂੰ ਲੈ ਕੇ ਆਵਾਮ ਨੂੰ ਬੜਾ ਗੁੱਸਾ ਚੜ੍ਹ ਗਿਆ। ਤੁਸੀਂ ਲੋਕਾਂ ਦੇ ਬਿਆਨ ਵੀ ਸੁਣਿਆ ਕਿ ਲੋਕ ਕਿਸ ਤਰ੍ਹਾਂ ਕਹਿ ਰਹੇ ਆ ਕਿ ਚੋਰ ਹੈ, ਡਕੈਤ ਹੈ, ਇਹਨਾਂ ਨੇ ਗੁੱਲਕ ਤੋੜਿਆ ਹੋਇਆ, ਗੁਰੂ ਦੇ ਘਰ ਚੋਂ ਲੁੱਟਮਾਰ ਕੀਤੀ ਹੈ। ਤੇ ਲੋਕਾਂ ਨੇ ਸੁਖਬੀਰ ਬਾਦਲ ਨੂੰ ਘੇਰ ਲਿਆ, ਉਹਨਾਂ ਨੂੰ ਮਾਰਨ ਤੱਕ ਗਏ, ਉਹਨਾਂ ਦੇ ਗਲੇ ਪੈਣ ਤੱਕ ਗਏ, ਬੜੀ ਮੁਸ਼ਕਲ ਆਪਣੀ ਜਾਨ ਬਚਾ ਕੇ ਉੱਥੋਂ ਨਿਕਲੇ ਆ। ਵੀਰੋ, ਸੁਖਬੀਰ ਬਾਦਲ ਨੇ ਵੀ ਢੇਰ ਗਲਤ ਕੀਤਾ ਨਾ ਕਿ ਐਡਾ ਵੱਡਾ ਇੱਕ ਲੀਡਰ ਹੈ ਤੇ ਮਦਦ ਕਿੰਨੀ ਕਰ ਰਿਹਾ, 2 ਲੱਖ, 2 ਲੱਖ ਰੁਪਏ ਨਾਲ ਮਦਦ ਕਰ ਰਿਹਾ ਵਾ, ਜਦਕਿ ਤੁਸੀਂ ਦੇਖਿਆ ਕਿ ਉਹ ਜਿਹੜਾ ਔਲਖ ਹੈਗਾ ਵਾ ਸਿੰਗਰ, ਉਹ 6 ਤੋਂ 7 ਕਰੋੜ ਰੁਪਇਆ ਦੇ ਰਿਹਾ ਵਾ। ਹੋਰ ਵੀ ਕਿੰਨੇ ਇਹੋ ਜਿਹੇ ਸੈਲੈਬ੍ਰਿਟੀਜ਼ ਹੈਗੀ ਹੈ ਵੀਰੋ, ਜਿਹੜੀਆਂ ਕਿ ਦਿਲਜੀਤ ਦੋਸਾਂਝ ਜਿਸ ਤਰ੍ਹਾਂ, ਉਹਨੇ ਵੱਡੀ ਮਦਦ ਕੀਤੀ ਹੈ, ਖਾਲਸਾ ਐਡ ਬਹੁਤ ਵੱਡੀ ਮਦਦ ਕਰ ਰਿਹਾ ਵਾ। ਲੇਕਿਨ ਸੁਖਬੀਰ ਬਾਦਲ ਗੋਂਗਲੂਆਂ ਤੋਂ ਮਿੱਟੀ ਝਾੜਨ ਗਿਆ ਸੀ, ਸਾਜ਼ਿਸ਼ ਕਰਨ ਗਿਆ ਸੀ ਤੇ ਆਪਣੇ ਹੀ ਜਾਲ ਦੇ ਵਿੱਚ ਫਸ ਗਿਆ ਵਾ ਤੇ ਬਹੁਤ ਬੁਰਾ ਹੋਇਆ। ਤੇ ਇੰਜ ਦੇ ਲੋਕਾਂ ਦਾ ਇੰਜ ਹੀ ਹੋਣਾ ਚਾਹੀਦਾ। ਲੋਕਾਂ ਦੇ ਦਿਲ ਦੇ ਵਿੱਚ ਹੁਣ ਇਹਨਾਂ ਵਾਸਤੇ ਕੋਈ ਮੁਹੱਬਤ, ਕੋਈ ਸਨਮਾਨ, ਕੋਈ ਸਤਿਕਾਰ ਨਹੀਂ ਰਹਿ ਗਿਆ, ਬਲਕਿ ਨਫ਼ਰਤ ਹੀ ਹੈ ਤੇ ਲੋਕ ਇਹਨਾਂ ਦੀ ਅਸਲ ਹਕੀਕਤ ਨੂੰ ਜਾਣ ਚੁੱਕੇ ਆ। ਬਾਕੀ ਵੀਰੋ, ਇਹ ਠੀਕ ਹੋਇਆ ਜਾਂ ਗਲਤ ਹੋਇਆ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾਹ ਹਾਫਿਜ਼।